ਠੀਕ ਹੈ। ਇਹ ਲੋਕ ਗੀਤ ਕਿਸ ਨਾਲ ਸੰਬੰਧਿਤ ਹੈਗਾ, ਇਲਾਕਾ ਕਿਹੜਾ ਇਸ ਦਾ? ਠੀਕ ਹੈ, ਇਹ ਜੋ ਵੀ ਦਾ ਰਾਈਟ ਆਨਸਰ ਬਣੇਗਾ ਉਹ ਆਪਾਂ ਨੇ ਦੱਸਣਾ ਸੀਗਾ। ਤਾਂ ਦੋਸਤੋ, ਇਹਦੇ ਵਿੱਚ ਆਪਣਾ ਰਾਈਟ ਆਨਸਰ ਬਣੇਗਾ ਇਹ ਪੱਛਮੀ ਪੰਜਾਬ ਦੇ ਨਾਲ ਰਿਲੇਟਡ, ਠੀਕ ਹੈ, ਲੋਕ ਗੀਤ ਹੈਗਾ ਢੋਲਾ। ਠੀਕ ਹੈ ਜੀ, ਇਸ ਦੇ ਵਿੱਚ ਇਹ ਆਪਣਾ ਸਹੀ ਆਨਸਰ ਹੋ ਜਾਵੇਗਾ। ਇਸ ਤੋਂ ਬਾਅਦ ਦੋਸਤੋ, ਆਪਾਂ ਅੱਗੇ ਸੈਕਿੰਡ ਕੁਐਸਚਨ ਡਿਸਕਸ ਕਰਦੇ ਹਾਂ। ਠੀਕ ਹੈ, ਇਲਮ ਦਾ ਕੀੜਾ ਮੁਹਾਵਰੇ ਦਾ ਅਰਥ ਕੀ ਹੋਏਗਾ? ਚਾਰ ਆਪਸ਼ਨਸ ਆਪਣੇ ਕੋਲ ਲਿਖੀਆਂ ਹੋਈਆਂ ਨੇ, ਇਹਦੇ ਵਿੱਚ ਜੋ ਵੀ ਰਾਈਟ ਆਨਸਰ ਬਣੇਗਾ ਉਹ ਤੁਸੀਂ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖਦੇ ਰਹਿਣੇਗਾ। ਤਾਂ ਇੱਥੇ ਆਪਣੇ ਕੋਲ ਹੈ ਫਸਟ ਆਪਸ਼ਨ ਦੇ ਵਿੱਚ ਵੱਡਾ ਲਿਖਾਰੀ ਹੋਣਾ, ਨੰਬਰ ਦੋ ਨਿਕੰਮਾ ਬੈਠਣ ਵਾਲਾ, ਨੰਬਰ ਤਿੰਨ ਕੋਈ ਕੰਮ ਨਾ ਕਰਨ ਵਾਲਾ ਤੇ ਨੰਬਰ ਚਾਰ ਹੈ ਹਰ ਵੇਲੇ ਕਿਤਾਬਾਂ ਪੜ੍ਹਦੇ ਰਹਿਣ ਵਾਲਾ। ਤੇ ਜਿਹੜਾ ਸ਼ਬਦ ਵਰਤਿਆ ਜਾਂਦਾ ਇਲਮ ਦਾ ਕੀੜਾ, ਦੇਖੋ ਇੱਥੇ ਨਾ ਜਦੋਂ ਆਪਾਂ ਇਹਨੂੰ ਦੇਖਾਂਗੇ, ਵੈਸੇ ਇਲਮ ਚੰਗੀ ਚੀਜ਼ ਹੈ, ਇਲਮ ਦਾ ਮਤਲਬ ਗਿਆਨ ਹੋ ਗਿਆ ਹਨਾ, ਪਰ ਇਲਮ ਦਾ ਕੀੜਾ ਹੈ ਕਿ ਕਿਤੇ ਨਾ ਕਿਤੇ ਵੀ ਉਸ ਨੂੰ ਨਕਾਰਾਤਮਕ ਉਸ ਦੀ ਖੂਬੀ ਪੇਸ਼ ਕੀਤੀ ਹੈ। ਇਹਦੇ ਚ ਨਕਾਰਾਤਮਕ ਕੀ ਹੈ ਵੀ ਹਰ ਵੇਲੇ ਕਿਤਾਬਾਂ ਪੜ੍ਹਦਾ ਰਹਿ ਰਿਹਾ ਹੈ, ਮਤਲਬ ਕਿ ਇੱਕ ਤਰੀਕੇ ਨਾਲ ਕੀੜਾ ਬਣ ਰਿਹਾ, ਜਿਵੇਂ ਆਪਾਂ ਕਿਤਾਬੀ ਕੀੜਾ ਕਹਿ ਦਿੰਦੇ ਹਾਂ। ਠੀਕ ਹੈ, ਤਾਂ ਇੱਥੇ ਆਪਣੇ ਕੋਲ ਦੋਸਤੋ ਇੱਥੇ ਡੀ ਆਪਸ਼ਨ ਆਪਣੇ ਕੋਲ ਸਹੀ ਆਨਸਰ ਇੱਥੇ ਹੋ ਜਾਏਗਾ। ਠੀਕ ਹੈ ਜੀ, ਇਸ ਨੂੰ ਦੋਸਤੋ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈਗਾ। ਇਸ ਤੋਂ ਇਲਾਵਾ ਦੋਸਤੋ, ਆਪਣੀ ਇਸ ਕਲਾਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਦੇ ਵਿੱਚ। ਠੀਕ ਹੈ, ਤੇ ਦੋਸਤਾਂ ਦੇ ਵਿੱਚ ਸ਼ੇਅਰ ਕਰੋ। ਤੇ ਇੱਕ ਵਾਰ-ਵਾਰ ਇਹ ਕਮੈਂਟ ਆ ਰਿਹਾ ਦੋਸਤਾਂ ਦਾ, ਕਹਿੰਦੇ ਵੈਕੈਂਸੀ ਕਦੋਂ ਆਏਗੀ? ਇਸ ਦੇ ਬਾਰੇ ਮੈਂ ਤੁਹਾਨੂੰ ਦੱਸ ਚੁੱਕਿਆ। ਮੰਤਰੀ ਸਾਹਿਬ ਹੁਣੇ ਲਾਈਵ ਹੋ ਰਹੇ ਸੀਗੇ, ਹੋ ਸਕਦਾ ਕੁਝ ਅਨਾਉਂਸਮੈਂਟ ਹੋ ਜੇ। ਠੀਕ ਹੈ, ਉਮੀਦ ਹੈ ਕਿ ਆਪਾਂ ਨੂੰ ਜਲਦੀ ਹੀ ਇੱਕ ਪੋਜ਼ਿਟਿਵ ਨਿਊਜ਼ ਜਿਹੜੀ ਉਹ ਮਿਲਣ ਜਾ ਰਹੀ ਹੈ, ਜਲਦੀ ਭਰਤੀ ਆ ਰਹੀ ਹੈ। ਤੇ ਇੱਕ ਮੈਂ ਗੱਲ ਦੱਸਣੀ ਸੀ ਕਿ ਆਪਣੇ ਕੋਲ ਜੋ Punjabi Master Cadre ਦਾ ਬੈਚ ਚੱਲ ਰਿਹਾ ਦੋਸਤੋ, ਠੀਕ ਹੈ, ਇਸ ਦੇ ਉੱਤੇ ਕੁਝ ਡਿਸਕਾਊਂਟ ਚਲਾਇਆ ਸੀਗਾ, ਇੱਕ ਵਾਰ ਮੈਂ ਕਨਫਰਮ ਕਰ ਲੈਣਾ। ਠੀਕ ਹੈ, ਮੇਬੀ ਆਪਣੇ ਕੋਲ ਹਲੇ ਉਹ ਚੱਲ ਰਿਹਾ ਹੈਗਾ ਬੈਚ। ਇਹਦੇ ਵਿੱਚ ਜੋ ਡਿਸਕਾਊਂਟ ਸੀਗਾ ਅਠਾਈ ਤਰੀਕ ਤੱਕ, ਠੀਕ ਠੀਕ ਹੈ, ਠੀਕ ਹੈ, ਹਾਂ ਠੀਕ ਹੈ ਜੀ। ਆਪਣੇ ਕੋਲ ਨਾ ਅਠਾਈ ਤਰੀਕ ਤੱਕ ਇਹ ਆਫਰ ਦਿੱਤਾ ਸੀ, ਬਟ ਇਹਦੇ ਵਿੱਚ ਕੈਂਡੀਡੇਟ ਪੂਰੇ ਹੋ ਰਹੇ ਨੇ ਅਪਰੋਕਸੀਮੇਟ ਵੀ ਇਹ ਐਕਸਪਾਇਰ ਹੈ ਕੂਪਨ ਕੋਡ, ਉਸ ਤੋਂ ਬਾਅਦ ਸ਼ਾਇਦ ਨਾ ਅਪਲਾਈ ਹੋਵੇ, ਕਿਉਂਕਿ ਆਪਾਂ ਨੇ ਜਿੰਨੇ ਕੈਂਡੀਡੇਟ ਇਹਦੇ ਵਿੱਚ ਲੈਣੇ ਸੀ ਕੂਪਨ ਕੋਡ ਦੇ ਵਿੱਚ ਉਹ ਹੋ ਚੁੱਕੇ ਨੇ। ਠੀਕ ਹੈ, ਹੁਣ ਤੁਹਾਨੂੰ ਇਹ ਬੈਚ ਜਿਹੜਾ ਉਹ ਦੋਸਤੋ ਉਨੱਤੀ ਸੌ ਨੜਿਨਵੇਂ ਰੁਪਏ ਦੇ ਵਿੱਚ ਜੁਆਇਨ ਕਰਨਾ ਪਏਗਾ। ਠੀਕ ਹੈ, ਤਾਂ ਇਸ ਨੂੰ ਤੁਸੀਂ ਧਿਆਨ ਦੇ ਵਿੱਚ ਰੱਖੋਗੇ। ਤਾਂ ਇਹ ਆਫਰ ਸੀ ਜਿਹੜੀ ਲਿਮਟਿਡ ਸਮੇਂ ਦੇ ਲਈ ਸੀ, ਸੌ ਕੈਂਡੀਡੇਟ ਦੇ ਲਈ ਸੀਗੀ। ਠੀਕ ਹੈ, ਜੇ ਸੌ ਕੈਂਡੀਡੇਟ ਦੇ ਵਿੱਚੋਂ ਇੱਕ ਅੱਧਾ ਘੱਟ ਰਿਹਾ ਹੋਇਆ, ਹੋ ਸਕਦਾ ਤੁਹਾਡਾ ਕੂਪਨ ਕੋਡ ਅਪਲਾਈ ਹੋ ਜਾਏ, ਅਦਰਵਾਈਜ਼ ਇਹ ਆਫਰ ਮੇਬੀ ਹੁਣ ਖਤਮ ਹੋ ਚੁੱਕੀ ਹੈ, ਕਿਉਂਕਿ ਫਸਟ ਸੌ ਕੈਂਡੀਡੇਟਸ ਦੇ ਲਈ ਇਹ ਆਫਰ ਦੋਸਤੋ ਅਸੀਂ ਨੇ ਦਿੱਤੀ ਹੋਈ ਸੀਗੀ। ਠੀਕ ਹੈ, ਜਿਨ੍ਹਾਂ ਨੇ ਜੁਆਇਨ ਕੀਤਾ ਉਹਨਾਂ ਦਾ ਬੈਨੀਫਿਟ ਵੀ ਹੋਇਆ, ਚਾਰ ਸੌ ਰੁਪਏ ਦਾ ਉਹਨਾਂ ਨੂੰ ਡਿਸਕਾਊਂਟ ਵੀ ਦੋਸਤੋ ਮਿਲਿਆ ਹੈਗਾ। ਤਾਂ ਆਪਾਂ ਗੱਲ ਕਰ ਰਹੇ ਸੀ ਕਿ Punjabi Master Cadre ਦੀ ਤਿਆਰੀ ਕਰੋ ਆਪਣੇ ਨਾਲ ਜੁੜ ਕੇ। ਠੀਕ ਹੈ, ਬਹੁਤ ਹੀ ਘੈਂਟ ਤਰੀਕੇ ਨਾਲ ਇਸ ਤੇ ਥਿਊਰੀ ਕਰਾਈ ਗਈ ਆਪਾਂ ਨੇ। ਠੀਕ ਹੈ, ਥਿਊਰੀ ਕਰ ਰਹੇ ਹਾਂ ਤੇ ਨਾਲ ਦੀ ਨਾਲ ਐਮਸੀਕਿਊ ਪ੍ਰੈਕਟਿਸ ਵੀ ਅੱਗੇ ਆਪਾਂ ਦੋਸਤੋ ਇਸ ਦੇ ਵਿੱਚ ਕਰਨੀ ਹੈਗੀ। ਤਾਂ ਆਪਣੇ ਕੋਲ ਥਰਡ ਕੁਐਸਚਨ ਆ ਗਿਆ ਦੋਸਤੋ, ਆਧੁਨਿਕ ਪੰਜਾਬੀ ਸਾਹਿਤ ਦਾ ਮੋਢੀ ਕੌਣ ਹੈ? ਆਧੁਨਿਕ ਪੰਜਾਬੀ ਸਾਹਿਤ ਦਾ ਮੋਢੀ ਕੌਣ ਹੈ? ਇੱਥੇ ਚਾਰ ਆਪਸ਼ਨ ਆਪਣੇ ਕੋਲ ਦਿੱਤੀਆਂ ਹੋਈਆਂ ਨੇ। ਜਦੋਂ ਆਪਾਂ ਆਧੁਨਿਕ ਪੰਜਾਬੀ ਸਾਹਿਤ ਦੀ ਗੱਲ ਕਰਾਂਗੇ, ਇਸ ਦੇ ਵਿੱਚੋਂ ਪਹਿਲੇ ਨੰਬਰ ਤੇ ਨਾਂ ਆਉਂਦਾ ਹੈ ਦੋਸਤੋ ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਨੂੰ ਆਪਾਂ ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਆਖਦੇ ਹਾਂ, ਠੀਕ ਹੈ, ਮੋਢੀ ਆਖਦੇ ਹਾਂ। ਤਾਂ ਸੀ ਆਪਸ਼ਨ ਦੋਸਤੋ ਇੱਥੇ ਆਪਣਾ ਰਾਈਟ ਆਨਸਰ ਹੋ ਜਾਏਗਾ। ਕਾਫੀ ਦੋਸਤ ਨੇ ਜਿਹੜੇ ਉਹ ਸਹੀ ਆਨਸਰ ਕਮੈਂਟ ਬਾਕਸ ਦੇ ਵਿੱਚ ਲਿਖ ਰਹੇ ਨੇ, ਬਿਲਕੁਲ ਸਹੀ ਹੈ ਤੁਹਾਡਾ, ਸੀ ਆਪਸ਼ਨ ਆਪਣੇ ਕੋਲ ਇੱਥੇ ਰਾਈਟ ਆਨਸਰ ਹੋ ਜਾਣਾ ਹੈਗਾ। ਅੱਗੇ ਦੋਸਤੋ ਆਪਾਂ ਗੱਲ ਕਰਦੇ ਹਾਂ ਜੀ, ਦੇਖੋ ਫੋਰਥ ਕੁਐਸਚਨ ਆਪਣੇ ਕੋਲ ਆ ਗਿਆ, ਨਕਲਾਂ ਕਰਨ ਵਾਲੇ ਕਲਾਕਾਰ ਨੂੰ ਕੀ ਕਿਹਾ ਜਾਂਦਾ ਹੈ? ਇਹਦੇ ਵਿੱਚ ਆਪਣੇ ਕੋਲ ਚਾਰ ਆਪਸ਼ਨ ਦਿੱਤੀਆਂ ਹੋਈਆਂ ਨੇ। ਚੌਥੇ ਦਾ ਜੋ ਵੀ ਰਾਈਟ ਆਨਸਰ ਬਣਨਾ ਹੈਗਾ ਉਹ ਤੁਸੀਂ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖਦੇ ਰਹੋ, ਠੀਕ ਹੈ। ਅਸੀਂ ਕਮੈਂਟਸ ਦੇਖ ਰਹੇ ਹਾਂ ਤੁਹਾਡੇ, ਕਾਫੀ ਕੈਂਡੀਡੇਟ ਦੇ ਜਿਹੜੇ ਆਨਸਰ ਨੇ ਉਹ ਸਹੀ ਆ ਰਹੇ ਨੇ, ਇਹਦਾ ਮਤਲਬ ਉਹਨਾਂ ਨੇ ਇਹ ਪੇਪਰ ਪਹਿਲਾਂ ਅਟੈਂਪਟ ਕੀਤਾ ਹੋਇਆ ਹੈ, ਨੌਲੇਜ ਹੈ, ਠੀਕ ਹੈ, ਪੜ੍ਹੀ ਹੋਈ ਹੈ ਥਿਊਰੀ, ਮਤਲਬ ਇੱਕ ਗੁੱਡ ਪੁਆਇੰਟ ਹੈਗਾ ਦੋਸਤੋ, ਠੀਕ ਹੈ। ਇਸ ਤੋਂ ਬਾਅਦ ਦੋਸਤੋ ਆਪਾਂ ਨੈਕਸਟ ਕੁਐਸਚਨ ਤੇ ਚੱਲਾਂਗੇ, ਇਸ ਦਾ ਰਾਈਟ ਆਨਸਰ ਆਪਾਂ ਜਾਣ ਲੈਂਦੇ ਹਾਂ, ਠੀਕ ਹੈ। ਫੋਰਥ ਕੁਐਸਚਨ ਦਾ ਆਪਣੇ ਕੋਲ ਜੋ ਰਾਈਟ ਆਨਸਰ ਦੋਸਤੋ ਬਣਨਾ ਹੈਗਾ ਇਹ ਬਣੇਗਾ ਨਕਲੀਆ, ਠੀਕ ਹੈ। ਨਕਲਾਂ ਕਰਨ ਵਾਲੇ ਨੂੰ ਨਕਲੀਆ ਕਿਹਾ ਜਾਂਦਾ ਹੈਗਾ, ਠੀਕ ਹੈ। ਇਸ ਨੂੰ ਦੋਸਤੋ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈਗਾ, ਠੀਕ ਹੈ। ਅੱਗੇ ਹੈ ਦੋਸਤੋ, ਕਿਹੜੇ ਰਸ ਨੂੰ ਰਸਾਂ ਦਾ ਰਾਜਾ ਕਿਹਾ ਜਾਂਦਾ? ਬਹੁਤ ਇੰਪੋਰਟੈਂਟ ਟਰਮ ਹੈ ਇਹ, ਰਸਾਂ ਦਾ ਰਾਜਾ। ਰਸਾਂ ਦਾ ਰਾਜਾ ਕਿਸ ਨੂੰ ਕਹਾਂਗੇ ਦੋਸਤੋ ਆਪਾਂ? ਦੱਸੋ ਜੀ, ਇਹਦੇ ਵਿੱਚੋਂ ਜੋ ਵੀ ਸਹੀ ਆਨਸਰ ਬਣੇਗਾ ਉਹ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖਦੇ ਰਹੋ, ਠੀਕ ਹੈ। ਨਾਲ ਕੁਐਸਚਨ ਦਾ ਨੰਬਰ ਜ਼ਰੂਰ ਮੈਂਸ਼ਨ ਕਰਿਆ ਕਰੋ ਜੀ, ਫਿਰ ਇਹ ਸਾਨੂੰ ਪਤਾ ਲੱਗਿਆ ਨਾ ਵੀ ਤੁਸੀਂ ਕਿਸ ਕੁਐਸਚਨ ਦਾ ਆਨਸਰ ਦੇ ਰਹੇ ਹੋ। ਪੰਜ ਦਾ ਸੀ ਆਨਸਰ ਆ ਰਿਹਾ, ਬਿਲਕੁਲ ਸਹੀ ਹੈ ਜੀ, ਠੀਕ ਹੈ। ਸ਼ਿੰਗਾਰ ਰਸ, ਠੀਕ ਹੈ, ਪੰਜਵੇਂ ਦਾ ਦੋਸਤੋ ਆਪਣੇ ਕੋਲ ਹੈ ਸ਼ਿੰਗਾਰ ਰਸ ਨੂੰ ਰਸਾਂ ਦਾ ਰਾਜਾ ਕਿਹਾ ਜਾਂਦਾ ਹੈ, ਬਿਲਕੁਲ ਸਹੀ ਆਨਸਰ ਆ ਰਿਹਾ ਹੈਗਾ, ਠੀਕ ਹੈ। ਤਾਂ ਦੋਸਤੋ ਇਸ ਤੋਂ ਬਾਅਦ ਨੈਕਸਟ ਕੁਐਸਚਨ ਤੇ ਚੱਲਾਂਗੇ। ਜਿਹੜੇ ਕੈਂਡੀਡੇਟ ਦਾ ਨਾ ਸਭ ਤੋਂ ਪਹਿਲਾਂ ਆਨਸਰ ਰਾਈਟ ਆਇਆ ਕਰੇਗਾ ਉਸ ਦਾ ਨਾਮ ਅਨਾਉਂਸ ਕਰਿਆ ਕਰਾਂਗੇ ਅਸੀਂ, ਠੀਕ ਹੈ। ਬਾਕੀ ਰੀਸ 'ਚ ਨਹੀਂ ਦੇਣੇ ਦੇਖ ਦੇਖ ਕੇ ਆਨਸਰ, ਸਭ ਤੋਂ ਪਹਿਲਾਂ ਆਨਸਰ ਕੌਣ ਦਿਆ ਕਰੇਗਾ ਉਸ ਇੱਕ ਸਸਪੈਂਸ ਵਾਲੀ ਗੱਲ ਆਪਣੇ ਲਈ ਹੋਇਆ ਕਰੇਗੀ। ਤਾਂ ਦੋਸਤੋ ਛੇਵਾਂ ਕੁਐਸਚਨ, ਠੀਕ ਹੈ, ਸਿੱਠਣੀਆਂ ਕਦੋਂ ਗਾਈਆਂ ਜਾਂਦੀਆਂ ਨੇ, ਸਮਾਂ ਕਿਹੜਾ ਹੈ, ਠੀਕ ਹੈ, ਰਾਈਟ ਸਮਾਂ ਕਿਹੜਾ ਵੀ ਸਿੱਠਣੀਆਂ ਕਦੋਂ ਗਾਈਆਂ ਜਾਂਦੀਆਂ ਨੇ। ਸਿੱਠਣੀਆਂ ਦੇਖੋ ਇਹਦੇ 'ਚ ਹਾਸਾ ਠੱਠਾ ਹੁੰਦਾ ਹੈ, ਠੀਕ ਹੈ, ਮਤਲਬ ਕਿ ਹਾਸਾ ਠੱਠੇ ਨਾਲ ਸੰਬੰਧਿਤ ਇਹ ਇੱਕ ਕਹਿ ਸਕਦੇ ਹਾਂ ਕਿ ਗੀਤ ਨੇ, ਠੀਕ ਹੈ। ਤਾਂ ਇਸ ਦੇ ਵਿੱਚ ਦੋਸਤੋ ਛੇ ਦਾ ਬੀ ਆ ਗਿਆ, ਠੀਕ ਹੈ, ਪੂਨਮ ਰਾਈਟ ਆਨਸਰ ਹੈ ਤੁਹਾਡਾ, ਠੀਕ ਹੈ। ਤਾਂ ਇਹਦੇ ਵਿੱਚ ਦੋਸਤੋ ਆਪਣਾ ਹੋਏਗਾ ਜੰਜ ਢੁਕਣ ਸਮੇਂ। ਦੇਖੋ ਗੱਲ ਸੁਣੋ, ਇੱਥੇ ਦੋ ਧਿਰਾਂ ਹੁੰਦੀਆਂ ਨੇ, ਇੱਕ ਧਿਰ ਹੋ ਗਈ, ਆਪਾਂ ਇੱਥੇ ਇਦਾਂ ਦੱਸਦੇ ਮੈਂ ਤੁਹਾਨੂੰ, ਇੱਕ ਹੋ ਗਈ ਮੁੰਡੇ ਵਾਲੀ ਧਿਰ, ਇੱਕ ਹੋ ਗਈ ਲੜਕੀ ਵਾਲੀ ਧਿਰ, ਹਨਾ। ਤਾਂ ਲੜਕੇ ਵਾਲੇ ਬਰਾਤ ਲੈ ਕੇ ਆਉਂਦੇ ਨੇ, ਠੀਕ ਹੈ, ਲੜਕੀ ਵਾਲਿਆਂ ਦੇ ਘਰ ਜੰਜ ਢੁੱਕਦੀ ਹੈ, ਤਾਂ ਉੱਥੇ ਜਿਹੜੀਆਂ ਲੜਕੀ ਵਾਲੀ ਧਿਰ ਦੀਆਂ ਔਰਤਾਂ ਨੇ, ਠੀਕ ਹੈ, ਉਹ ਸਿੱਠਣੀ ਦਿੰਦੀਆਂ ਨੇ, ਠੀਕ ਹੈ, ਉਹਨਾਂ ਨਾਲ ਹਾਸੇ ਠੱਠੇ ਕਰਦੀਆਂ ਨੇ, ਉਹਨਾਂ ਦੇ ਅੱਖਾਂ ਤੇ, ਪੇਟ ਤੇ, ਹਨਾ, ਸਰੀਰ ਤੇ ਅਲੱਗ-ਅਲੱਗ ਤਰੀਕਿਆਂ ਨਾਲ ਵਿਅੰਗ ਕਸੇ ਜਾਂਦੇ ਨੇ ਤੇ ਹਾਸਾ ਠੱਠਾ ਇਸ ਦੇ ਵਿੱਚ ਦੋਸਤੋ ਕੀਤਾ ਜਾਂਦਾ ਹੈਗਾ, ਠੀਕ ਹੈ। ਇੱਥੇ ਇਸ ਤਰੀਕੇ ਨਾਲ ਸਿੱਠਣੀਆਂ ਇੱਕ ਕਹਿ ਲਓ ਇੰਪੋਰਟੈਂਟ ਲੋਕ ਗੀਤ ਹੈ, ਠੀਕ ਹੈ ਜੀ। ਅੱਗੇ ਦੋਸਤੋ ਆਪਾਂ ਗੱਲ ਕਰਦੇ ਹਾਂ ਜੀ, ਫੁਲਕਾਰੀ ਦਾ ਸੰਬੰਧ ਕਿਸ ਦੇ ਨਾਲ ਹੈ? ਸੱਤਵਾਂ ਕੁਐਸਚਨ ਆਪਣੇ ਕੋਲ ਹੈ ਦੋਸਤੋ, ਫੁਲਕਾਰੀ ਦਾ ਸੰਬੰਧ ਕਿਸ ਦੇ ਨਾਲ ਹੈ ਜੀ? ਤਾਂ ਇਹਦੇ ਵਿੱਚੋਂ ਆਪਣੇ ਕੋਲ ਜਿਹੜਾ ਰਾਈਟ ਆਨਸਰ ਬਣੇਗਾ ਉਹ ਦੇਖਦੇ ਹਾਂ ਵੀ ਕਿਹੜਾ ਕੈਂਡੀਡੇਟ ਜਿਹੜਾ ਸਭ ਤੋਂ ਬੈਸਟ ਆਨਸਰ ਦਿੰਦਾ ਹੈਗਾ, ਠੀਕ ਹੈ। ਜਲਦੀ ਜਲਦੀ ਕਮੈਂਟ ਬਾਕਸ ਭਰ ਦਿਆ ਕਰੋ ਕਮੈਂਟਸ ਦੇ ਨਾਲ, ਠੀਕ ਹੈ। ਬਹੁਤ ਘੱਟ ਰਿਪਲਾਈ ਆ ਰਹੇ ਨੇ, ਮੈਨੂੰ ਇਦਾਂ ਲੱਗਦਾ ਵੀ ਯਾਰ ਇੰਨੇ ਟਫ ਕੁਐਸਚਨ ਤਾਂ ਹੈ ਨਹੀਂਗੇ ਜਿਸ ਤਰੀਕੇ ਨਾਲ ਤੁਸੀਂ ਚੁੱਪ ਕਰੇ ਬੈਠੇ ਹੋ, ਠੀਕ ਹੈ। ਤਾਂ ਇੱਥੇ ਆਪਣੇ ਕੋਲ ਰਾਈਟ ਆਨਸਰ ਆ ਗਿਆ ਜੀ ਸੱਤ ਦਾ ਡੀ, ਠੀਕ ਹੈ, ਕਢਾਈ ਵਾਲਾ ਸਿਰ ਦਾ ਕੱਪੜਾ, ਠੀਕ ਹੈ।
ਤਾਂ ਇੱਥੇ ਆਪਣੇ ਕੋਲ ਸਹੀ ਆਨਸਰ ਇਸ ਦਾ ਦੋਸਤੋ ਆ ਚੁੱਕਿਆ ਹੈਗਾ। ਅੱਗੇ ਦੋਸਤੋ ਆਪਾਂ ਗੱਲ ਕਰਦੇ ਹਾਂ, ਜਾਗੋ ਕੱਢਣ ਸਮੇਂ ਜਾਗੋ ਨੂੰ ਮੁੱਢ ਵਿੱਚ ਕੌਣ ਚੁੱਕਦਾ ਹੈ? ਸਟਾਰਟਿੰਗ ਜਦੋਂ ਜਾਗੋ ਕੱਢਣੀ ਸ਼ੁਰੂ ਕੀਤੀ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਵੱਡੀ ਮਾਮੀ ਜੈਲਦਾਰਨੀ ਦਾ ਮਤਲਬ ਇੱਕ ਗੀਤ ਵੀ ਬਣਿਆ ਹੋਇਆ ਸੀ ਨਾ, ਤਾਂ ਮਾਮੀ ਦੇ ਸਿਰ ਤੇ ਉੱਤੇ ਜਾਗੋ ਰੱਖ ਕੇ ਜਾਗੋ ਦੀ ਸ਼ੁਰੂਆਤ ਹੁੰਦੀ ਹੈ, ਠੀਕ ਹੈ। ਤਾਂ ਇਸ ਤਰੀਕੇ ਨਾਲ ਇਹ ਰਸਮ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਅੱਠ ਦਾ ਏ, ਠੀਕ ਹੈ, ਸੁਖਪ੍ਰੀਤ ਕੌਰ ਨੇ ਸਾਰਿਆਂ ਤੋਂ ਪਹਿਲਾਂ ਆਨਸਰ ਆਪਾਂ ਨੂੰ ਦਿੱਤਾ ਹੈਗਾ, ਠੀਕ ਹੈ, ਬਿਲਕੁਲ ਸਹੀ ਹੈ ਜੀ। ਨੈਕਸਟ ਤੇ ਚੱਲਦੇ ਹਾਂ। ਇਸ ਤੋਂ ਬਾਅਦ ਹੈ ਜੀ ਨਾਈਨਥ ਕੁਐਸਚਨ ਆਪਣੇ ਕੋਲ ਆ ਗਿਆ, ਕਹਾਣੀ ਵਿੱਚ ਗੋਂਦ ਤੋਂ ਕੀ ਭਾਵ ਹੈ? ਇਹ ਕੁਐਸਚਨ ਹੈ ਨਾ ਜਿਹੜਾ ਹੂਬਹੂ ਪੰਜਾਬ ਦੇ ਪੇਪਰ 'ਚ, ਠੀਕ ਹੈ, ਹਰਿਆਣੇ ਦੇ ਪੇਪਰ 'ਚ, ਟੀਜੀਟੀ 'ਚ, ਚੰਡੀਗੜ੍ਹ ਵਾਲੇ ਪੇਪਰ 'ਚ, ਤਿੰਨ ਪੇਪਰਾਂ 'ਚ ਮੈਂ ਖੁਦ ਅੱਖੀਂ ਪੜ੍ਹਿਆ ਹੈਗਾ ਕੁਐਸਚਨ, ਠੀਕ ਹੈ। ਇਹ ਕੁਐਸਚਨ ਇੰਨਾ ਇੰਪੋਰਟੈਂਟ ਹੈ, ਤਿੰਨ ਸਟੇਟਾਂ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਨਾ ਤਾਂ ਉੱਥੇ ਇਹ ਕੁਐਸਚਨ ਹੂਬਹੂ ਪੇਸਟ ਕੀਤਾ ਹੁੰਦਾ ਪੇਪਰ ਦੇ ਵਿੱਚ, ਠੀਕ ਹੈ। ਕਹਾਣੀ ਵਿੱਚ ਗੋਂਦ ਤੋਂ ਕੀ ਭਾਵ ਹੈ, ਜਾਂ ਇਕੱਲਾ ਇੱਦਾਂ ਵੀ ਲਿਖ ਦੇਣ, ਗੋਂਦ ਕਿਸੇ ਦਾ ਵੀ ਹੋਵੇ, ਨਾਵਲ ਦਾ ਹੋਵੇ ਚਾਹੇ, ਠੀਕ ਹੈ, ਕਹਾਣੀ ਦਾ ਹੋਵੇ, ਗੋਂਦ ਤੋਂ ਕੀ ਭਾਵ ਹੈ, ਠੀਕ ਹੈ, ਇੱਦਾਂ ਵੀ ਇਹਨੂੰ ਲਿਖ ਦਿੰਦੇ ਨੇ। ਤਾਂ ਇੱਥੇ ਦੋਸਤੋ ਆਪਣੇ ਕੋਲ ਰਾਈਟ ਆਨਸਰ ਹੋਏਗਾ ਵੀ ਘਟਨਾਵਾਂ ਦੀ ਤਰਤੀਬ, ਠੀਕ ਹੈ। ਘਟਨਾਵਾਂ ਦੀ ਤਰਤੀਬ ਹੈ ਜਿਹੜਾ ਉਸ ਨੂੰ ਦੋਸਤੋ ਆਪਾਂ ਕੀ ਆਖਦੇ ਹਾਂ? ਗੋਂਦ ਆਖਦੇ ਹਾਂ, ਠੀਕ ਹੈ ਜੀ। ਗੋਂਦ ਹੋਏਗਾ ਜੀ ਘਟਨਾਵਾਂ ਦੀ ਤਰਤੀਬ ਨੂੰ ਕਹਾਂਗੇ, ਠੀਕ ਹੈ। ਇਸ ਨੂੰ ਸਹੀ ਕਰਿਓ, ਭੋਲੇ ਕੀ ਦੀਵਾਨੀ, ਠੀਕ ਹੈ। ਇੱਕ ਕੈਂਡੀਡੇਟ ਨੇ ਨੇਮ ਭਰਿਆ ਹੋਇਆ ਆਪਣੀ ਆਈਡੀ ਦਾ, ਉਹਨਾਂ ਦਾ ਸਹੀ ਆਨਸਰ ਆਇਆ ਸੀਗਾ, ਠੀਕ ਹੈ, ਬਿਲਕੁਲ ਸਹੀ ਹੈਗਾ। ਇਸ ਤੋਂ ਬਾਅਦ ਦੋਸਤੋ ਆਪਾਂ ਗੱਲ ਕਰਦੇ ਹਾਂ ਕਵਿਤਾ ਵਿੱਚ ਕੀ ਜ਼ਰੂਰੀ ਹੈ? ਛੰਦ, ਅਲੰਕਾਰ, ਪ੍ਰਤੀਕ, ਲੈ। ਇਹਦੇ ਵਿੱਚੋਂ ਸਭ ਤੋਂ ਇੰਪੋਰਟੈਂਟ ਚੀਜ਼ ਦੱਸੇ ਵੀ ਜ਼ਰੂਰੀ ਕੀ ਹੈ। ਵੈਸੇ ਤਾਂ ਸਾਰੀਆਂ ਚੀਜ਼ਾਂ ਹੋਣ ਵਧੀਆ ਗੱਲ ਹੈ, ਹਨਾ, ਪਰ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਦੋਸਤੋ ਹੋਏਗੀ ਕਿ ਕਵਿਤਾ ਦੇ ਵਿੱਚ ਲੈ ਹੋਣੀ ਜ਼ਰੂਰੀ ਮੰਨੀ ਜਾਂਦੀ ਹੈ, ਇੱਕ ਇਹਦਾ ਜ਼ਰੂਰੀ ਅੰਗ ਮੰਨਿਆ ਜਾਂਦਾ ਹੈਗਾ, ਠੀਕ ਹੈ। ਦਸ ਦਾ ਡੀ ਆਪਣੇ ਕੋਲ ਦੋਸਤੋ ਇੱਥੇ ਰਾਈਟ ਆਨਸਰ ਹੋ ਜਾਵੇਗਾ, ਠੀਕ ਹੈ ਜੀ। ਇਸ ਤੋਂ ਬਾਅਦ ਦੋਸਤੋ ਆਪਾਂ ਗੱਲ ਕਰਦੇ ਹਾਂ ਮੌਲੀ, ਖੰਮਣੀ ਨਹੀਂ ਹੁੰਦੀ, ਗੁੱਟ ਤੇ ਬੰਨਿਆ ਕਰਦੇ ਸੀਗੇ, ਠੀਕ ਹੈ। ਮੌਲੀ ਕਿੰਨੇ ਰੰਗਾਂ ਦਾ ਧਾਗਾ ਇਸ ਦੇ ਵਿੱਚ ਵਰਤਿਆ ਜਾਂਦਾ ਹੈ? ਗਿਆਰਾਂ ਦਾ। ਗਿਆਰ੍ਹਵੇਂ ਕੁਐਸਚਨ ਤੇ ਆ ਜਾਓ, ਗਿਆਰਾਂ ਦਾ ਰਾਈਟ ਆਨਸਰ ਜੋ ਵੀ ਬਣੇਗਾ ਉਹ ਕਮੈਂਟ ਬਾਕਸ ਦੇ ਵਿੱਚ ਲਿਖਦੇ ਰਹੋ ਦੋਸਤੋ। ਤਾਂ ਇੱਥੇ ਆਪਣੇ ਕੋਲ ਦੋਸਤੋ ਰਾਈਟ ਆਨਸਰ ਬਣ ਜਾਵੇਗਾ ਗਿਆਰਾਂ ਦਾ ਸੀ ਆਨਸਰ ਆ ਰਿਹਾ ਇੱਕ ਕੈਂਡੀਡੇਟ ਦਾ, ਗਿਆਰਾਂ ਦਾ ਬੀ ਵੀ ਆ ਗਿਆ, ਕਮਲਾ ਦੇਵੀ ਜੀ ਰਾਈਟ ਹੈਗਾ, ਠੀਕ ਹੈ। ਦੋ ਤਰ੍ਹਾਂ ਦਾ ਧਾਗਾ ਇਸ ਦੇ ਵਿੱਚ ਯੂਜ਼ ਕੀਤਾ ਜਾਂਦਾ ਹੈਗਾ। ਇਸ ਤੋਂ ਬਾਅਦ ਦੋਸਤੋ ਆਪਾਂ ਅੱਗੇ ਗੱਲ ਕਰਦੇ ਹਾਂ ਜੀ, ਕਿਹੜੀ ਕਲਾ ਕੋਮਲ ਕਲਾਵਾਂ ਵਿੱਚ ਸ਼ਾਮਲ ਨਹੀਂ ਹੈ? ਜਿਹੜੀਆਂ ਸੂਖਮ ਕੋਮਲ ਕਲਾਵਾਂ ਨੇ ਉਹਨਾਂ ਦੇ ਵਿੱਚ ਸ਼ਾਮਲ ਨਹੀਂ ਹੈ, ਠੀਕ ਹੈ। ਤਾਂ ਇਹਦੇ ਵਿੱਚ ਦੋਸਤੋ ਆਪਣੇ ਕੋਲ ਹੋਏਗਾ ਚਿੱਤਰਕਾਰੀ ਹੈ, ਠੀਕ ਹੈ, ਸੰਗੀਤ ਹੈ, ਭਵਨ ਨਿਰਮਾਣ ਕਲਾ ਹੈ, ਸੰਦਾਂ ਦਾ ਨਿਰਮਾਣ ਨਹੀਂ ਹੋ ਸਕਦਾ ਇਸ ਦੇ ਵਿੱਚ, ਠੀਕ ਹੈ। ਇਹ ਇਹਦੇ ਵਿੱਚ ਦੋਸਤੋ ਆਪਣਾ ਰਾਈਟ ਆਨਸਰ ਹੋਏਗਾ, ਨਹੀਂ ਦੱਸਣਾ ਸੀ ਨਾ, ਸ਼ਾਮਲ ਨਹੀਂ ਹੈ, ਠੀਕ ਹੈ। ਬਾਰਾਂ ਦਾ ਡੀ ਬਿਲਕੁਲ ਸਹੀ ਆਏਗਾ, ਕਮਲਾ ਦੇਵੀ ਜੀ, ਠੀਕ ਹੈ, ਬਿਲਕੁਲ ਸਹੀ ਹੈ ਜੀ ਤੁਹਾਡਾ ਆਨਸਰ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ, ਕਿਹੜੀ ਲੋਕ ਖੇਡ ਦੀ ਕਿਸਮ ਨਹੀਂ ਹੈ ਇਹਨਾਂ ਚੋਂ? ਠੀਕ ਹੈ, ਰੱਸਾਕਸ਼ੀ, ਗੁੱਲੀ ਡੰਡਾ, ਕੋਟਲਾ ਛਪਾਕੀ, ਤਿੰਨੇ ਲੋਕ ਖੇਡਾਂ ਨੇਗੀਆਂ। ਠੀਕ ਹੈ, ਹਾਕੀ ਜਿਹੜੀ ਉਹ ਮਾਡਰਨ ਖੇਡਾਂ 'ਚ ਸ਼ਾਮਲ ਹੈ ਤੇ ਆਪਾਂ ਨੇ ਨਹੀਂ ਦੱਸਣਾ ਸੀਗਾ। ਤਾਂ ਦੋਸਤੋ, ਇੱਥੇ ਆਪਣੇ ਕੋਲ ਡੀ ਆਨਸਰ ਆਪਣੇ ਕੋਲ ਰਾਈਟ ਆਨਸਰ ਦੋਸਤੋ ਹੋ ਜਾਏਗਾ। ਸੁਖਪ੍ਰੀਤ ਕੌਰ ਦਾ ਸਭ ਤੋਂ ਪਹਿਲਾ ਆਨਸਰ ਆਇਆ ਆਪਣੇ ਕੋਲ। ਠੀਕ ਹੈ, ਸਹੀ ਹੈ ਰਾਜੇ ਤੁਹਾਡਾ ਆਨਸਰ। ਅੱਗੇ ਆਪਾਂ ਗੱਲ ਕਰਦੇ ਹਾਂ ਜੀ, ਬੁਝਾਰਤ ਦੇ ਉਦੇਸ਼ ਵਿੱਚ ਕੀ ਸ਼ਾਮਲ ਨਹੀਂ ਹੈ? ਬੁਝਾਰਤ ਮਤਲਬ ਕਿ ਕੀ ਕੀਤਾ ਜਾਂਦਾ ਉਹਦੇ ਵਿੱਚ? ਦਿਮਾਗ ਦੀ ਪਰਖ ਕੀਤੀ ਜਾਂਦੀ ਹੈ ਨਾ, ਦਿਮਾਗੀ ਕਸਰਤ ਹੁੰਦੀ ਹੈ, ਇਹ ਗੱਲ ਸਹੀ ਹੈ, ਪਰ ਆਪਣੇ ਸਹੀ ਨਹੀਂ ਦੱਸਣੇ ਤਾਂ ਇਹ ਆਪਸ਼ਨ ਕੱਟ ਗਈ। ਠੀਕ ਹੈ, ਮਨੋਰੰਜਨ ਵੀ ਹੁੰਦਾ, ਇਹ ਗੱਲ ਸਹੀ ਹੈ, ਤਾਂ ਇਹ ਆਪਸ਼ਨ ਕੱਟ ਗਈ। ਠੀਕ ਹੈ, ਗਿਆਨ ਵਿੱਚ ਵਾਧਾ ਹੁੰਦਾ, ਇਹ ਗੱਲ ਸਹੀ ਹੈ, ਤਾਂ ਸਹੀ ਤਾਂ ਦੱਸਣੀ ਨਹੀਂ ਨਾ, ਕੈਂਸਲ ਹੋਊਗੀ। ਤਾਂ ਸਹੀ ਨਹੀਂ ਦੱਸਣਾ ਸੀ ਆਪਾਂ ਨੇ, ਸ਼ਾਮਲ ਨਹੀਂ ਦੱਸਣਾ ਸੀਗਾ। ਤਾਂ ਇੱਥੇ ਦੋਸਤੋ ਆਪਣੇ ਕੋਲ ਜਿਹੜਾ ਰਾਈਟ ਆਨਸਰ ਬਣੇਗਾ ਉਹ ਫੋਰਥ ਆਪਸ਼ਨ ਬਣੇਗਾ, ਗਿਆਨ ਦਾ ਦਿਖਾਵਾ। ਠੀਕ ਹੈ, ਗਿਆਨ ਦਾ ਦਿਖਾਵਾ ਆਪਣੇ ਕੋਲ ਇੱਥੇ ਕਮਲਾ ਦੇਵੀ ਜੀ ਰਾਈਟ ਆਨਸਰ ਇਹਨਾਂ ਨੇ ਦਿੱਤਾ ਸੀਗਾ, ਸਹੀ ਹੈ ਰਾਜੇ ਤੁਹਾਡਾ ਚੌਦਾਂ ਦਾ ਡੀ। ਅੱਗੇ ਆਪਾਂ ਗੱਲ ਕਰਦੇ ਹਾਂ ਦੋਸਤੋ ਪੰਦਰਾਂ ਨੰਬਰ ਕੁਐਸਚਨ ਦੀ। ਪੰਦਰਾਂ ਨੰਬਰ ਕੁਐਸਚਨ ਤੇ ਪੁੱਛਦੇ ਹਾਂ, ਕਿਹੜਾ ਗਹਿਣਾ ਸਿਰ ਉੱਤੇ ਨਹੀਂ ਪਹਿਨਿਆ ਜਾਂਦਾ? ਇਹ ਜਿਹੜੇ ਕੁਐਸਚਨ ਨੇ ਨਾ ਪਹਿਲਾਂ ਪੇਪਰਾਂ ਦੇ ਪੁੱਛੇ ਜਾ ਚੁੱਕੇ ਨੇ, ਤੇ ਇੱਕ ਗੱਲ ਤੁਸੀਂ ਇਹ ਖਾਸ ਦੇਖੋ ਵੀ ਨਹੀਂ ਨਹੀਂ ਪੁੱਛ ਰਹੇ ਨੇਗੇ। ਕੁਐਸਚਨ ਨੂੰ ਕੰਪਲਿਕੇਟਡ ਬਣਾਉਣ ਦੇ ਲਈ ਨਹੀਂ ਸ਼ਬਦ ਨੂੰ ਵਾਰ-ਵਾਰ ਇੱਥੇ ਵਰਤਿਆ ਜਾ ਰਿਹਾ ਹੈਗਾ। ਕੁਐਸਚਨ ਨੂੰ ਧਿਆਨ ਨਾਲ ਪੜ੍ਹਿਓ, ਕਿਤੇ ਓਵਰ ਕੌਨਫੀਡੈਂਸ ਦੇ ਵਿੱਚ ਹੋ ਕੇ ਪਹਿਲੀ ਆਪਸ਼ਨ ਪੜ੍ਹੀ, ਕੁਐਸਚਨ ਧਿਆਨ ਨਾਲ ਨਹੀਂ ਪੜ੍ਹਿਆ, ਪਹਿਲੀ ਆਪਸ਼ਨ ਪੜ੍ਹੀ ਤੇ ਆਨਸਰ ਲਾ ਕੇ ਆ ਗਏ। ਉੱਥੇ ਤੁਹਾਡਾ ਦਿਮਾਗ ਪੂਰੇ ਤਰੀਕੇ ਨਾਲ ਖੁੱਲ੍ਹਾ ਹੋਣਾ ਚਾਹੀਦਾ ਹੈਗਾ। ਠੀਕ ਹੈ, ਤਾਂ ਚੰਗੇ ਤਰੀਕੇ ਨਾਲ ਆਨਸਰ ਨੂੰ ਪੜ੍ਹੋ। ਤੇ ਪੰਦਰਾਂ ਦਾ ਆਪਣੇ ਕੋਲ ਜੋ ਰਾਈਟ ਆਨਸਰ ਬਣੇਗਾ ਇੱਥੇ ਸੁਖਪ੍ਰੀਤ ਕੌਰ, ਸਹੀ ਹੈ ਰਾਜੇ ਤੁਹਾਡਾ ਆਨਸਰ ਪੰਦਰਾਂ ਦਾ ਡੀ। ਨਾ ਦੇਖੋ, ਬਾਕੀ ਬਹੁਤ ਘੱਟ ਆਨਸਰ ਦੇ ਰਹੇ ਹੋ ਤੁਸੀਂ। ਡੀ ਡੀ ਆਨਸਰ ਆ ਗਿਆ, ਓਕੇ ਓਕੇ ਓਕੇ, ਠੀਕ ਹੈ ਰਾਜੇ। ਠੀਕ ਹੈ, ਤਾਂ ਪੰਦਰਾਂ ਦਾ ਡੀ ਆਪਣੇ ਕੋਲ ਇੱਥੇ ਦੋਸਤੋ ਰਾਈਟ ਆਨਸਰ ਹੋ ਜਾਏਗਾ। ਇਸ ਤੋਂ ਬਾਅਦ ਦੋਸਤੋ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਸੋਲਾਂ ਨੰਬਰ ਕੁਐਸਚਨ ਦੀ। ਕਿਹੜਾ ਨਾਟਕ ਬਲਵੰਤ ਗਾਰਗੀ ਦਾ ਨਹੀਂ ਲਿਖਿਆ ਹੋਇਆ? ਯਾਰ ਕੁਐਸਚਨ ਸਾਰੇ ਨਹੀਂ ਵਾਲੇ ਸ਼ਾਮਲ ਹੋ ਗਏ ਅੱਜ। ਠੀਕ ਹੈ, ਵਿੱਚ ਮਿਕਸ ਕਰਿਆ ਕਰਾਂਗੇ ਥੋੜ੍ਹਾ ਜਿਹਾ, ਨਹੀਂ ਜ਼ਿਆਦਾ ਹੋ ਗਿਆ। ਪਰ ਇਹ ਗੱਲ ਤੇ ਤੁਸੀਂ ਦੇਖੋ ਪੇਪਰ ਵਾਲਿਆਂ ਨੇ ਕਿੱਦਾਂ ਮਤਲਬ ਪੇਪਰ ਨੂੰ ਕੰਪਲੀਕੇਟਡ ਬਣਾਉਣ ਦੇ ਲਈ ਵੀ ਕੈਂਡੀਡੇਟ ਨੂੰ ਨੌਲੇਜ ਹੋਵੇ। ਠੀਕ ਹੈ, ਪੂਰੀ ਨੌਲੇਜ ਦੇ ਬੇਸ 'ਤੇ ਹੀ ਉਹ ਮਤਲਬ ਕਿ ਕੁਐਸਚਨ ਨੂੰ ਅਟੈਂਪਟ ਕਰੇ। ਇਸ ਤਰੀਕੇ ਨਾਲ ਇਹ ਪੇਪਰ ਸੈੱਟ ਦੋਸਤੋ ਕੀਤਾ ਹੋਇਆ ਸੀਗਾ, ਪੇਪਰ ਦੇ ਵਿੱਚ ਇਹ ਕੁਐਸਚਨ ਲਏ ਨੇਗੇ। ਤਾਂ ਸੋਲਾਂ ਦਾ ਆਪਣੇ ਕੋਲ ਡੀ ਆਨਸਰ ਆ ਗਿਆ। ਠੀਕ ਹੈ, ਤਾਂ ਸੋਲਾਂ ਦਾ ਡੀ ਆਨਸਰ ਆ ਰਿਹਾ ਹੈਗਾ ਰਾਜੇ, ਸਹੀ ਹੈ ਜਿਹੜੇ ਸੋਲਾਂ ਦਾ ਡੀ ਕਹਿ ਰਹੇ ਨੇਗੇ। ਠੀਕ ਹੈ, ਤਾਂ ਦੋਸਤੋ ਇੱਥੇ ਆਪਣੇ ਕੋਲ ਰਾਈਟ ਆਨਸਰ ਹੈਗਾ। ਠੀਕ ਹੈ, ਇੱਕ ਤੁਹਾਡੇ ਲਈ ਕਮੈਂਟ ਬਾਕਸ ਵਾਲਿਆਂ ਦੇ ਲਈ ਹੈਗਾ। ਠੀਕ ਹੈ, ਇਹ ਵੀ ਨਾਰਕੀ ਰਚਨਾ ਕਿਸ ਦੀ ਹੈ, ਕਮੈਂਟ ਬਾਕਸ ਦੇ ਵਿੱਚ ਇਹਦਾ ਆਨਸਰ ਲਿਖਿਓ। ਜਿਹਦਾ ਆਨਸਰ ਸਹੀ ਆਇਆ ਲਾਸਟ ਤੇ ਲਿਖਿਓ, ਚਾਹੇ ਲਾਈਵ ਚੈਟ 'ਚ ਨਹੀਂ ਲਿਖਣਾ, ਕਮੈਂਟ ਬਾਕਸ ਦੇ ਵਿੱਚ ਲਿਖਿਓ ਨਾਰਕੀ ਕਿਸ ਦੀ ਰਚਨਾ ਹੈਗੀ। ਠੀਕ ਹੈ, ਤੇ ਇਸ ਦਾ ਜੋ ਰਾਈਟ ਆਨਸਰ ਬਣੇਗਾ ਉਹ ਕਮੈਂਟ ਬਾਕਸ ਦੇ ਵਿੱਚ ਪਿੰਨ ਕਰਾਂਗੇ ਆਪਾਂ, ਕਮੈਂਟ ਬਾਕਸ ਦੇ ਵਿੱਚ ਲਿਖਿਓ। ਠੀਕ ਹੈ, ਵੈਸੇ ਹੀ ਚੈਟ 'ਚ ਨਾ ਲਿਖਿਓ, ਲਾਈਵ ਚੈਟ 'ਚ। ਅੱਗੇ ਦੋਸਤੋ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਸਤਾਰਾਂ ਨੰਬਰ ਕੁਐਸਚਨ ਆ ਗਿਆ ਦੋਸਤੋ। ਕਿਹੜੀ ਇਕਾਂਗੀ ਦੇਸ਼ ਵੰਡ ਨਾਲ ਸੰਬੰਧਿਤ ਹੈ? ਦੱਸੋ ਜੀ, ਕਿਹੜੀ ਇਕਾਂਗੀ ਦੇਸ਼ ਵੰਡ ਨਾਲ ਸੰਬੰਧਿਤ ਹੈ?
ਦੱਸੋ ਜੀ, ਸਤਾਰਾਂ ਨੰਬਰ ਕੁਐਸਚਨ ਜਿਹੜਾ ਆਪਣੇ ਕੋਲ ਦੋਸਤੋ ਆ ਚੁੱਕਿਆ ਹੈਗਾ, ਠੀਕ ਹੈ। ਕਿਹੜੀ ਇਕਾਂਗੀ ਦੇਸ਼ ਵੰਡ ਨਾਲ ਸੰਬੰਧਿਤ ਹੈ? ਤਾਂ ਇੱਥੇ ਦੋਸਤੋ ਅੰਨ੍ਹੇ ਨਿਸ਼ਾਨ 'ਚ ਜਿਹੜੀ ਇਕਾਂਗੀ ਹੈ, ਠੀਕ ਹੈ, ਇਹ ਦੇਸ਼ ਵੰਡ ਨਾਲ ਸੰਬੰਧਿਤ ਹੈ। ਤਾਂ ਇੱਥੇ ਦੋਸਤੋ ਆਪਣੇ ਕੋਲ ਸਤਾਰਾਂ ਦਾ ਏ ਆਪਸ਼ਨ ਆਪਣੇ ਕੋਲ ਦੋਸਤੋ ਇੱਥੇ ਰਾਈਟ ਆਨਸਰ ਹੋ ਜਾਏਗਾ, ਠੀਕ ਹੈ। ਤਾਂ ਇਸ ਤੋਂ ਬਾਅਦ ਦੋਸਤੋ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਅਠਾਰਾਂ ਨੰਬਰ ਕੁਐਸਚਨ ਦੀ। ਕਿਸ ਰੰਗਕਰਮੀ ਨੂੰ ਭਾਈ ਮੰਨਾ ਸਿੰਘ ਵਜੋਂ ਜਾਣਿਆ ਜਾਂਦਾ ਹੈ? ਠੀਕ ਹੈ, ਭਾਈ ਮੰਨਾ ਸਿੰਘ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਕਿਹੜਾ ਨਾਟਕਕਾਰ ਹੈਗਾ ਜਿਹਨੂੰ ਆਪਾਂ ਭਾਈ ਮੰਨਾ ਸਿੰਘ ਵਜੋਂ ਵੀ ਜਾਣਦੇ ਹਾਂ? ਠੀਕ ਹੈ ਜੀ, ਅਠਾਰਵਾਂ ਕੁਐਸਚਨ ਦੋਸਤੋ, ਇਹਦਾ ਰਾਈਟ ਆਨਸਰ ਅਠਾਰਾਂ ਦਾ ਵੀ, ਠੀਕ ਹੈ। ਕਮਲਾ ਦੇਵੀ ਜੀ, ਬਿਲਕੁਲ ਸਹੀ ਆਨਸਰ ਤੁਹਾਡਾ, ਤੁਹਾਡੀ ਤਿਆਰੀ ਵਧੀਆ ਹੈ, ਠੀਕ ਹੈ, ਵਧੀਆ ਲੈਵਲ ਦੀ ਤਿਆਰੀ ਹੈ ਤੁਹਾਡੀ, ਠੀਕ ਹੈ। ਤੇ ਫਿਰ ਸੋਨੇ ਤੇ ਸੁਹਾਗਾ ਹੋ ਜਾਊਗਾ ਜੇ ਤੁਸੀਂ ਸਾਡੇ ਬੈਚ ਦੀ ਕੈਂਡੀਡੇਟ ਹੋ, ਠੀਕ ਹੈ, ਕਿਉਂਕਿ ਪਿਛਲੇ ਸਾਲ ਜਿਹੜਾ ਆਪਣਾ ਤੇਈ ਚ ਬੈਚ ਚੱਲਿਆ ਸੀਗਾ, ਉਹ ਬੈਚ ਪੂਰਾ ਹੋ ਗਿਆ ਸੀ, ਉਹਦੀ ਸਾਰੀ ਥਿਊਰੀ ਹੋ ਗਈ ਸੀ। ਜਿਹੜੇ ਕੈਂਡੀਡੇਟ ਨੇ ਉਹ ਬੈਚ ਜੁਆਇਨ ਕਰ ਲਿਆ ਸੀਗਾ, ਠੀਕ ਹੈ, ਤੇ ਉਹ ਕੈਂਡੀਡੇਟ ਹੁਣ ਐਮ ਸੀ ਕਿਊ ਦੀ ਪ੍ਰੈਕਟਿਸ ਕਰੇ, ਉਹਦੇ ਸਾਹਮਣੇ ਮੈਂ ਕਹਿੰਦਾ ਲਿਆ ਕੇ ਕੁਛ ਵੀ ਰੱਖ ਦਿਓ, ਜੇ ਉਹ ਕੈਂਡੀਡੇਟ ਦਾ ਆਨਸਰ ਗਲਤ ਵਗ ਗਿਆ ਤਾਂ ਉਹਦੇ ਵਿੱਚ ਸਾਡੀ ਨਲਾਇਕੀ ਹੋਊਗੀ, ਠੀਕ ਹੈ ਦੋਸਤੋ। ਜੇ ਉਹਨੇ ਬੈਚ ਪੂਰਾ ਅਟੈਂਡ ਕੀਤਾ ਤੇ ਉਹਦਾ ਆਨਸਰ ਗਲਤ ਵਗ ਜੇ ਤਾਂ ਸਾਨੂੰ ਕਹਿ ਦਿਓ ਆ ਕੇ। ਇਹ ਬੈਚ ਜੁਆਇਨ ਕਰੋ, ਠੀਕ ਹੈ। ਇੱਕ ਦੋ ਕੈਂਡੀਡੇਟ ਨਾਲ ਮੇਰੀ ਪਹਿਲਾਂ ਮਤਲਬ ਕਿ ਕੱਲ੍ਹ ਗੱਲ ਹੋਈ ਸੀ ਮੇ ਵੀ ਫੋਨ 'ਤੇ, ਉਹਨਾਂ ਦੀ ਇੱਕ ਦੋ ਦੀ ਮਜਬੂਰੀ ਵੀ ਸੀ, ਉਹ ਕਹਿ ਰਹੇ ਸੀ ਸਰ ਵੀ ਅਸੀਂ ਥੋੜ੍ਹਾ ਜਿਹਾ ਵੀ ਅਠਾਈ ਤਰੀਕ ਨੂੰ ਹੀ ਜੁਆਇਨ ਕਰਨਾ ਬੈਚ, ਮੇ ਬੀ ਉਹਨਾਂ ਵਾਸਤੇ ਆਫਰ ਬਚੇ ਆ ਜਾਂ ਨਹੀਂ ਬਚੇ, ਇਸ ਦੇ ਬਾਰੇ ਮੈਂ ਕੁਝ ਵੀ ਕਨਫਰਮ ਨਹੀਂ ਕਰ ਸਕਦਾ ਇੱਥੇ, ਠੀਕ ਹੈ। ਹੋ ਸਕਦਾ ਇਹਦੇ 'ਚ ਕੈਂਡੀਡੇਟ ਪੂਰੇ ਹੋ ਗਏ ਹੋਣ ਤੇ ਤੁਹਾਨੂੰ ਇਹਦੇ ਕੋਈ ਡਿਸਕਾਊਂਟ ਅੱਜ ਨਾ ਮਿਲੇ। ਇਹ ਤੁਹਾਡੀ ਕਿਸਮਤ ਹੈ, ਇੱਕ ਵਾਰ ਟਰਾਈ ਜ਼ਰੂਰ ਕਰ ਲਿਓ। ਕੂਪਨ ਕੋਡ ਅਪਲਾਈ ਹੋ ਗਿਆ ਅੱਜ, ਠੀਕ ਹੈ, ਠੀਕ ਹੈ, ਨਹੀਂ ਫਿਰ ਆਪਦਾ ਦੁਬਾਰਾ ਜੁਆਇਨ ਕਰਿਓ ਉਨੱਤੀ ਸੌ ਨੜਿਨਵੇਂ ਰੁਪਇਆਂ ਦੇ ਵਿੱਚ। ਤਾਂ ਦੋਸਤੋ ਇੱਥੇ ਇੱਕ ਮੈਂ ਗੱਲ ਹੋਰ ਪੁੱਛਣੀ ਸੀ ਤੁਹਾਨੂੰ। ਦੇਖੋ, ਅਠਾਰਾਂ ਨੰਬਰ ਕੁਐਸਚਨ ਹੈਗਾ ਆਪਣੇ ਕੋਲ ਇੱਥੇ, ਅਠਾਰਾਂ ਦਾ ਬੀ ਤੁਹਾਡਾ ਆਨਸਰ ਆ ਗਿਆ, ਸਹੀ ਹੈ ਪੂਨਮ ਜੀ, ਠੀਕ ਹੈ, ਤੁਹਾਡਾ ਆਨਸਰ ਸਹੀ ਹੈਗਾ, ਅਠਾਰਾਂ ਦਾ ਬੀ ਹੈ ਗੁਰਸ਼ਰਨ ਸਿੰਘ। ਇੱਕ ਇਹਨਾਂ ਦੇ ਨਾਮ ਨਾਲ ਹੋਰ ਸ਼ਬਦ ਜੋੜਿਆ ਜਾਂਦਾ, ਉਹ ਕੀ ਸ਼ਬਦ ਜੋੜਿਆ ਜਾਂਦਾ ਹੈਗਾ? ਗੁਰਸ਼ਰਨ ਸਿੰਘ, ਭਾਈ ਮੰਨਾ ਸਿੰਘ ਵਜੋਂ ਇਹਨਾਂ ਨੂੰ ਜਾਣਿਆ ਜਾਂਦਾ ਹੈ। ਇੱਕ ਇਹਨਾਂ ਦੇ ਨਾਮ ਨਾਲ ਇੱਕ ਹੋਰ ਸ਼ਬਦ ਜੋੜਿਆ ਜਾਂਦਾ ਹੈ ਗੁਰਸ਼ਰਨ ਸਿੰਘ ਦੇ ਨਾਮ ਨਾਲ, ਉਹ ਸ਼ਬਦ ਕੀ ਹੈਗਾ? ਸਾਰਿਆਂ ਦੇ ਲਈ ਓਪਨ ਕੁਐਸਚਨ ਹੈਗਾ, ਠੀਕ ਹੈ, ਇੱਧਰ ਸਲਾਈਡ ਤੇ ਨਹੀਂ ਲਿਖਿਆ ਹੋਇਆ। ਗੁਰਸ਼ਰਨ ਸਿੰਘ ਦੇ ਨਾਮ ਨਾਲ ਇੱਕ ਹੋਰ ਸ਼ਬਦ ਜੋੜਿਆ ਜਾਂਦਾ, ਕੀ ਸ਼ਬਦ ਜੋੜਿਆ ਜਾਂਦਾ ਉਹ ਦੱਸੋ ਜੀ, ਕਮੈਂਟ ਬਾਕਸ ਦੇ ਵਿੱਚ ਲਿਖੋ। ਦੇਖਦੇ ਹਾਂ ਵੀ ਕਿੰਨੇ ਕੁ ਕੈਂਡੀਡੇਟ ਨੇ ਜਿਹੜੇ ਉਹ ਲਿਟਰੇਚਰ ਨੂੰ ਵਧੀਆ ਤਰੀਕੇ ਨਾਲ ਪੜ੍ਹਦੇ ਨੇ, ਸਿੱਖਦੇ ਨੇ, ਠੀਕ ਹੈ। ਸਿਰਫ ਨੌਕਰੀ ਲੱਗ ਜਾਣਾ। ਮਨਪ੍ਰੀਤ ਕੌਰ, ਵਾਹ, ਗੁੱਡ ਗੁੱਡ ਮਨਪ੍ਰੀਤ ਕੌਰ ਦਾ ਸਹੀ ਹੈ ਜੀ। ਇਹਨਾਂ ਦੇ ਨਾਮ ਨਾਲ ਆਪਾਂ ਗੁਰਸ਼ਰਨ ਭਾਜੀ ਆਖਦੇ ਇਹਨਾਂ ਨੂੰ, ਠੀਕ ਹੈ, ਠੀਕ ਹੈ ਰਜੇ। ਹਰਪ੍ਰੀਤ ਕੌਰ ਠੀਕ ਹੈ, ਮਨਪ੍ਰੀਤ ਕੌਰ ਠੀਕ ਹੈ, ਠੀਕ ਹੈ। ਤਾਂ ਗੁਰਸ਼ਰਨ ਭਾਜੀ ਵਜੋਂ ਵੀ ਇਹਨਾਂ ਨੂੰ ਮਤਲਬ ਕਿ ਜਾਣਿਆ ਜਾਂਦਾ ਹੈ। ਕੀ ਪਤਾ ਪੇਪਰ ਅਗਲੀ ਵਾਰ ਇੱਦਾਂ ਪੁੱਛ ਲੈਣ ਤੇ ਵੀ ਗੁਰਸ਼ਰਨ ਭਾਜੀ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ, ਤੁਸੀਂ ਉੱਥੇ ਭਾਈ ਮੰਨਾ ਸਿੰਘ ਇੱਦਾਂ ਆਪਸ਼ਨ 'ਚ ਆ ਜੇ। ਮਤਲਬ ਕਿ ਆਪਾਂ ਨੂੰ ਨੌਲੇਜ ਹੋਏਗੀ ਨਾ ਤਾਂ ਪੇਪਰ ਸੈੱਟ ਕਰਨ ਵਾਲਾ ਜ਼ੋਰ ਲਗਾ ਲੇਗਾ, ਕਿਵੇਂ ਮਰਜ਼ੀ ਟੇਢਾ ਮੇਢਾ ਕਰਕੇ ਕੁਐਸਚਨ ਨੂੰ ਪਾ ਦੇ, ਪਰ ਤੁਹਾਡਾ ਉੱਥੇ ਨੰਬਰ ਨਹੀਂ ਕਟੇਗਾ ਦੋਸਤੋ, ਠੀਕ ਹੈ। ਤਾਂ ਇਸ ਨੂੰ ਦੋਸਤੋ ਤੁਸੀਂ ਧਿਆਨ ਵਿੱਚ ਰੱਖਿਓ।
ਅੱਗੇ ਲਾਸਟ ਕੁਐਸਚਨ ਦੋਸਤੋ ਆਪਣੇ ਕੋਲ ਆ ਚੁੱਕਾ ਹੈਗਾ, ਠੀਕ ਹੈ। ਦੀਵਾ ਬੁਝ ਗਿਆ ਅਤੇ ਮੁਰਦੇ ਦਾ ਰਾਸ਼ਨ, ਇਹ ਦੋ ਇਕਾਂਕੀਆਂ ਲਿਖੀ ਦੇ ਨਾਂ ਲਿਖੇ ਹੋਏ ਨੇਗੇ। ਇਹਨਾਂ ਦੇ ਇਕਾਂਕੀਕਾਰ ਦੱਸੋ ਕਿਹੜੇ ਕਿਹੜੇ ਨੇ, ਠੀਕ ਹੈ ਜੀ। ਉੱਨੀਵਾਂ ਕੁਐਸਚਨ ਦੋਸਤੋ ਆ ਗਿਆ ਆਪਣੇ ਕੋਲ। ਇਸ ਤੋਂ ਬਾਅਦ ਇੱਕ ਲਾਸਟ ਦੇ ਕੁਐਸਚਨ ਤੁਹਾਡੇ ਲਈ ਛੱਡ ਕੇ ਜਾਵਾਂਗੇ, ਠੀਕ ਹੈ। ਉੱਨੀ ਨੰਬਰ ਕੁਐਸਚਨ, ਕਰਤਾਰ ਸਿੰਘ ਦੁੱਗਲ, ਗੁਰਦਿਆਲ ਸਿੰਘ ਖੋਸਲਾ, ਠੀਕ ਹੈ। ਡੀ ਆਪਸ਼ਨ ਦੋਸਤੋ ਇੱਥੇ ਆਪਣੇ ਕੋਲ ਰਾਈਟ ਆਨਸਰ ਹੋ ਗਿਆ। ਉੱਨੀ ਦਾ ਡੀ ਹੈ ਬਿਲਕੁਲ ਰਜੇ, ਸਾਰਿਆਂ ਦਾ ਸਹੀ ਆ ਰਿਹਾ ਆਨਸਰ, ਠੀਕ ਹੈ। ਉੱਨੀ ਦਾ ਡੀ ਦੋਸਤੋ ਆਪਣੇ ਕੋਲ ਇੱਥੇ ਰਾਈਟ ਆਨਸਰ ਹੋ ਜਾਵੇਗਾ। ਹੁਣ ਜਿਹੜੇ ਇਹ ਕੁਐਸਚਨ ਆਪਾਂ ਨੇ ਡਿਸਕਸ ਕੀਤੇ ਨੇ ਉੱਨੀ, ਠੀਕ ਹੈ, ਕਿਉਂਕਿ ਮੈਂ ਨਾਲ ਦੀ ਨਾਲ ਆਨਸਰ ਵੀ ਤੁਹਾਨੂੰ ਦੱਸਦਾ ਚਲਾ ਗਿਆ ਨਾ ਦੋਸਤੋ। ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸ ਦਿਓ ਵੀ ਉੱਨੀ ਚ ਤੁਹਾਡੇ ਕਿੰਨੇ ਕੁਐਸਚਨ ਜਿਹੜੇ ਉਹ ਸਹੀ ਗਏ, ਉੱਨੀ ਦੇ ਵਿੱਚ ਦੱਸਿਓ, ਕਿਉਂਕਿ ਵੀਹਵਾਂ ਕੁਐਸਚਨ ਤਾਂ ਹਾਲੇ ਆਪਾਂ ਨੂੰ ਪੁੱਛਿਆ ਨਹੀਂ ਤੁਹਾਨੂੰ, ਠੀਕ ਹੈ। ਇਹਦਾ ਆਨਸਰ ਆਪਾਂ ਨੈਕਸਟ ਕਮੈਂਟ ਬਾਕਸ ਦੇ ਵਿੱਚ ਪਿੰਨ ਕਰਾਂਗੇ, ਠੀਕ ਹੈ। ਉੱਨੀ ਦੇ ਵਿੱਚੋਂ ਕਿੰਨੇ ਕੁਐਸਚਨ ਤੁਹਾਡੇ ਸਹੀ ਗਏ ਨੇ? ਉੱਨੀ ਦੇ ਵਿੱਚੋਂ ਉਮੀਦ ਕਰਦੇ ਹਾਂ ਕਿ ਆਪਣੇ ਬੈਚ ਵਾਲਿਆਂ ਨੇ ਤਾਂ ਉੱਨੀ ਦੇ ਵਿੱਚੋਂ ਅਠਾਰਾਂ ਜਾਂ ਉੱਨੀ ਦੇ ਉੱਨੀ ਸਹੀ ਹੋਣੇ, ਠੀਕ ਹੈ, ਇੰਨੀ ਕੁ ਉਮੀਦ ਕਰਦੇ ਹਾਂ ਆਪਾਂ। ਤਾਂ ਦੋਸਤੋ ਇੱਥੇ ਮੈਂ ਗੱਲ ਕਰ ਰਿਹਾ ਸੀ ਲਾਸਟ ਕੁਐਸਚਨ ਦੀ, ਇਸ ਦਾ ਆਨਸਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖਿਓ, ਲਾਈਵ ਚੈਟ 'ਚ ਨਾ ਲਿਖਿਓ, ਮੈਂ ਬਾਰ-ਬਾਰ ਕਹਿ ਰਿਹਾ, ਲਾਈਵ ਚੈਟ 'ਚ ਨਹੀਂ, ਕਮੈਂਟ ਬਾਕਸ ਦੇ ਵਿੱਚ ਲਿਖਿਓ, ਠੀਕ ਹੈ। ਤਾਂ ਪੰਜਾਬੀ ਭਾਸ਼ਾ ਵਿੱਚ ਸ਼ੁੱਧ ਵਿਅੰਜਨ ਕਿੰਨੇ ਨੂੰ ਬੜਾ ਈਜ਼ੀ ਜਿਹਾ ਕੁਐਸਚਨ ਲਿਆ ਗਿਆ ਵਾਲਾ, ਠੀਕ ਹੈ, ਤਾਂ ਕਿ ਦੋਸਤ ਜਲਦੀ ਤੋਂ ਜਲਦੀ ਦੱਸ ਸਕਣ ਤੇ ਉਹਨਾਂ ਦਾ ਕੌਨਫੀਡੈਂਸ ਬੂਸਟ ਹੋ ਸਕੇ, ਠੀਕ ਹੈ। ਇਹਦੇ ਵਿੱਚੋਂ ਤੁਸੀਂ ਕੀ ਕਰਨਾ ਹੈਗਾ, ਨਾਲ ਤੁਸੀਂ ਇੱਦਾਂ ਹੈਸ਼ਟੈਗ ਲਾ ਦੇਣਾ Study Fighters, ਤੇ ਕਮੈਂਟ ਬਾਕਸ ਦੇ ਵਿੱਚ ਇਹਦਾ ਜੋ ਵੀ ਰਾਈਟ ਆਨਸਰ ਬਣੇਗਾ ਉਹ ਇੱਥੇ ਨਾਲ ਲਿਖ ਦੇਣਾ Study Fighters ਦੇ ਨਾਲ, ਠੀਕ ਹੈ, ਹੈਸ਼ਟੈਗ ਲਗਾ ਕੇ। ਤਾਂ ਦੋਸਤੋ ਇਹ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਸਾਡੇ ਨਾਲ ਜੁੜ ਕੇ ਐਪ ਦੇ ਵਿੱਚ ਤਿਆਰੀ ਕਰਨੀ ਹੈ ਤਾਂ ਇਸ ਦਿੱਤੇ ਹੋਏ ਨੰਬਰ ਦੇ ਉੱਤੇ ਕੰਟੈਕਟ ਕਰੋ, WhatsApp ਤੇ ਮੈਸੇਜ ਕਰੋ, ਕਾਲ ਕਰੋ, ਠੀਕ ਹੈ। ਕਾਲ ਨਹੀਂ ਪਿਕ ਹੁੰਦੀ, ਕਲਾਸ ਦੇ ਵਿੱਚ ਹੁੰਦੇ ਆ ਕਈ ਵਾਰ, ਠੀਕ ਹੈ, ਤਾਂ ਇੱਥੇ ਤੁਸੀਂ WhatsApp ਤੇ ਮੈਸੇਜ ਜ਼ਰੂਰ ਕਰ ਦਿਓ, ਐਪ ਤੇ ਮੈਸੇਜ ਕਰ ਦਿਓ। ਇਸ ਤੋਂ ਇਲਾਵਾ ਦੋਸਤੋ ਆਪਣੀ ਐਪ ਦੇ ਉੱਤੇ, ਠੀਕ ਹੈ, ਪੰਜਾਬ ਪੁਲਿਸ ਤੇ ਪੀ ਟ੍ਰਿਪਲ ਐਸ ਬੀ ਦੇ ਜੋ ਵੱਖ-ਵੱਖ ਐਗਜ਼ਾਮਸ ਹੁੰਦੇ ਨੇ ਪੰਜਾਬੀ ਰਿਲੇਟਡ, ਉਹਨਾਂ ਦੀ ਤਿਆਰੀ ਨਾਲ ਰਿਲੇਟਡ ਇੱਕ ਟੈਸਟ ਸੀਰੀਜ਼ ਅਵੇਲੇਬਲ ਹੈ, ਉਹ ਟੈਸਟ ਸੀਰੀਜ਼ ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ। ਤਾਂ ਇਹ ਪੀ ਟ੍ਰਿਪਲ ਐਸ ਬੀ ਦੇ ਵਿੱਚ ਤਾਂ ਵਧੀਆ ਲੈਵਲ ਦੀ ਇੱਕ ਟੈਸਟ ਕੁਐਸਚਨ ਆਉਂਦੇ ਨੇ ਪੰਜਾਬੀ ਦੇ, ਤਾਂ ਇਹ ਕੁਐਸਚਨ ਤਾਂ ਮਤਲਬ ਕਿ ਮਾਸਟਰ ਕੇਡਰ ਵਾਲਿਆਂ ਲਈ ਵੀ ਬੈਸਟ ਨੇ ਇਹ ਟੈਸਟ ਸੀਰੀਜ਼, ਜੇਕਰ ਉਹ ਲਗਾਉਣਾ ਚਾਹੁੰਦੇ ਨੇਗੇ, ਠੀਕ ਹੈ ਦੋਸਤੋ। ਤਾਂ ਇਸ ਤਰੀਕੇ ਨਾਲ ਦੋਸਤੋ ਅੱਜ ਦੀ ਕਲਾਸ ਆਪਣੀ ਇੱਥੇ ਹੀ ਸਮਾਪਤ ਹੁੰਦੀ ਹੈ। ਇਹ ਕਲਾਸ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਠੀਕ ਹੈ। ਤਾਂ ਇੱਥੇ ਬਾਕਸ ਭਰ ਦਿਆ ਕਰੋ ਯਾਰ ਕਮੈਂਟਾਂ ਦੇ ਨਾਲ, ਠੀਕ ਹੈ। Thank you.